ਇਹ ਸਾਧੂ ਦੀ ਸੰਗਤ ਬਿਨਾਂ ਨਹੀਂ ਬਣ ਸਕਦਾ। ਕਈ ਕਹਿੰਦੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਸੰਤ ਨੂੰ ਨਹੀਂ ਮੰਨਦੇ। ਅੱਜ ਇਹ ਪ੍ਰਚਾਰ ਹੋ ਰਿਹਾ। ਅਸੀਂ ਸੰਤ ਸੁੰਤ ਨੂੰ ਨਹੀਂ ਮੰਨਦੇ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਵਾਲੇ ਹਾਂ। ਮੈਂ ਕਹਿੰਦਾ ਹੁੰਦਾ, ਸਾਧੂ ਦੀ ਨਾ ਮੰਨੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੰਨ ਲਓ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹੀਏ, ਉਹ ਕਹਿੰਦਾ ਸਾਧੂ ਕੋਲ ਜਾਓ। ਆਖੋ ਸਤਿਨਾਮ ਸ੍ਰੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹ ਕੇ ਦੇਖੋ, ਕਹਿੰਦੇ ਸੰਤਾਂ ਬਿਨਾਂ ਗੱਲ ਨਹੀਂ ਬਣਨੀ। ਆਖੋ ਸਤਿਨਾਮ ਸ੍ਰੀ। ਇਹ ਜਿਹੜਾ ਮੇਰਾ ਜੀਵਨ ਦੇਖ ਰਿਹਾ, ਮੇਰਾ ਵਧੀਆ ਜੀਵਨ ਸੀ, ਸਾਧੂਆਂ ਨੇ ਬਸ ਪਲਟੇ ਦਿੱਤਾ, ਕੰਮ ਪਲਟੇ ਹੀ ਮਾਰ ਦਿੱਤਾ। ਦੁਨੀਆ ਦੇ ਸਭ ਤੋਂ ਘਟੀਆ ਕੁਆਲਿਟੀ ਦੇ ਬੰਦੇ ਨੂੰ ਸੰਗਤ ਵਿੱਚ ਬਿਠਾ ਕੇ ਕੀਰਤਨ ਕਰਵਾ ਦਿੱਤਾ।
ਸੰਤ ਬਾਬਾ ਹਰੀ ਸਿੰਘ ਨੈਕੀ ਵਾਲਿਆਂ ਨੇ ਪਤਾ ਨਹੀਂ ਕਿੰਨਿਆਂ ਦੇ ਜੀਵਨ ਪਲਟੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੈਨੂੰ ਮਹਾਂਪੁਰਖ ਕਹਿੰਦੇ ਸੀ, ਜੀਵਨ ਨਹੀਂ ਬਦਲਦਾ, ਯੁੱਗ ਬਦਲ ਕੇ ਰੱਖ ਦਿੰਦੇ ਆ। ਸਾਧੂ ਇਕੱਲਾ ਹੀ ਬੜਾ ਹੁੰਦਾ ਹੈ। ਤੇ ਸਾਧ ਸੰਗਤ ਜੀ, ਸੱਚ ਕਰਕੇ ਜਾਣਿਓ, ਜਿੱਦਾਂ ਦੀਆਂ ਸਾਡੀਆਂ ਕਰਤੂਤਾਂ ਸੀ, ਜਿੱਦਾਂ ਦੀ ਅਸੀਂ ਸੰਗਤ ਕਰਦੇ ਸੀ, ਕਿੱਥੇ ਜਮਾਂ ਨੇ ਛੱਡਣਾ ਸੀ। ਸਾਧੂਆਂ ਦਾ ਦਰਸ ਹੋ ਗਿਆ। ਆਹ ਮਾਰ ਜਮਾਂ ਦੀ ਝੱਲੀ ਨਹੀਂ ਸੀ ਜਾਣੀ,
ਬਚਾਇਆ ਮੈਨੂੰ
ਮਾਰ ਜਮਾਂ ਦੀ ਝੱਲੀ ਨਹੀਂ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ।
ਮਾਰ ਜਮਾਂ ਦੀ ਝੱਲੀ ਨਹੀਂ ਸੀ ਜਾਣੀ, ਬਚਾਇਆ ਮੈਨੂੰ ਸਾਧੂਆਂ ਨੇ। ਮਾਰ ਜਮਾਂ ਦੀ ਝੱਲੀ ਨਹੀਂ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ। ਜਮਾਂ ਦੀ ਝੱਲੀ, ਬਚਾ ਲਿਆ ਮੈਨੂੰ ਸਾਧੂਆਂ ਨੇ। ਮਾਰ ਜਮਾਂ ਦੀ ਝੱਲੀ ਨਹੀਂ ਸੀ ਜਾਣੀ, ਬਚਾਇਆ ਮੈਨੂੰ ਸਾਧੂਆਂ ਨੇ।
ਜਦੋਂ ਸਾਧੂਆਂ ਦੀ ਕਿਰਪਾ ਹੋ ਜਾਂਦੀ ਨਾ ਸਾਧ ਸੰਗਤ ਜੀ, ਗਨਕਾ ਵਰਗੀ ਨੂੰ ਗਨਕਾ ਦਾ ਨਾਂ ਇੱਕ ਬੇਸਵਾ ਆਪਣੇ ਸਰੀਰ ਨੂੰ ਵੇਚਦੀ ਸੀ, ਉਹਦਾ ਨਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਆ ਗਿਆ। ਆਖੋ ਸਤਨਾਮ ਸ੍ਰੀ।
ਵਾਹਿਗੁਰੂ।
ਸਾਧੂ ਕੀ ਨਹੀਂ ਕਰ ਸਕਦਾ? ਮੀਂਹ ਪੈ ਰਿਹਾ ਸੀ, ਮੀਂਹ। ਉਹ ਪੁਰਾਣੇ ਸਮੇਂ ਸੀ, ਮੁੰਡਿਆਂ ਨੂੰ ਪੁੱਛਿਆ, ਕਹਿੰਦੇ ਇੱਥੇ ਧਰਮਸ਼ਾਲਾ ਹੈ। ਉਹਨੇ ਟਿੱਚਰ ਕੀਤੀ ਸਾਧ ਨੂੰ। ਬੇਸਵਾ ਦੇ ਕੋਠੇ 'ਚ ਦੀਵਾ ਜਗਦਾ ਸੀ, ਕਹਿੰਦੇ ਉਹ ਜਿਹੜਾ ਚੁਬਾਰਾ ਦਿਖਦਾ ਨਾ, ਧਰਮਸ਼ਾਲਾ ਹੀ ਹੈ। ਹੁਣ ਸਾਧੂ ਬੇਸਵਾ ਕੋਠੇ ਤੇ ਆਪਣੇ ਗਾਹਕ ਉਡੀਕ ਰਹੀ ਹੈ, ਭੰਦ ਪਾਉਂਦੇ ਬੰਦੇ ਆਉਂਦੇ ਨੇ, ਉਹ ਜਾ ਕੇ ਥੱਲੇ ਖੜ ਕੇ ਬੇਸਵਾ ਨੇ ਵੇਖਿਆ, ਆਪਣਾ ਸਾਧੂ ਕੀ ਕਰ ਰਿਹਾ ਲੱਗਦਾ, ਇਹ ਇੱਥੇ ਕੀ ਲੈਣ ਆਇਆ, ਇਹਨੂੰ ਪਤਾ ਨਹੀਂ ਹੋਣਾ। ਥੱਲੇ ਆਈ, ਥੱਲੇ ਆ ਕੇ ਕਹਿਣ ਲੱਗੀ, ਮਹਾਤਮਾ ਜੀ, ਬੇਨਤੀ ਕਰਦੇ ਹਾਂ, ਇੱਥੋਂ ਚਲੇ ਜਾਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਥੇ ਤਾਂ ਮੇਰੀ ਗਲੀ ਵਿੱਚ ਕੋਈ ਲੰਘ ਜਾਏ ਨਾ, ਸਾਰੀ ਉਮਰ ਦਾ ਕਲੰਕ ਲੱਗ ਜਾਂਦਾ ਭਲੇ ਬੰਦੇ ਨੂੰ। ਭਲਾ ਬੰਦਾ ਕੋਈ ਲੰਘ ਜਾਏ, ਲੋਕ ਕਹਿੰਦੇ ਕਿੱਥੋਂ ਖੇਹ ਖਾ ਕੇ ਆਇਆ ਹੈ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਕੋਈ ਭੁਲੇਖੇ ਨਾਲ ਭਲਾ ਬੰਦਾ ਆ ਜਾਵੇ ਨਾ, ਲੋਕ ਕਹਿੰਦੇ ਇਹ ਬੰਦਾ ਗਲਤ ਹੈ। ਮੇਰੇ ਕੋਲ ਗਲਤ ਬੰਦੇ ਹੀ ਆਉਂਦੇ ਆ, ਵਿਕਾਰੀ ਬੰਦੇ ਆਉਂਦੇ ਆ, ਕਾਮ ਦੇ ਨਾਲ ਭਰੇ ਬੰਦੇ ਆਉਂਦੇ, ਤੁਸੀਂ ਇੱਥੋਂ ਚੱਲ ਜਾਓ। ਉਹਨੂੰ ਕਹਿਣ ਲੱਗੇ, ਪੁੱਤ, ਮੈਂ ਤਾਂ ਰਾਤ ਕੱਟਣ ਆਇਆ ਸੀ। ਉਹਨੂੰ ਕਿਸੇ ਨੇ, ਧੀਏ ਮੈਂ ਤਾਂ ਰਾਤ ਕੱਟਣ ਆਇਆ ਸੀ, ਉਹਨੂੰ ਧੀ ਕਿਹਾ ਹੀ ਨਹੀਂ ਸੀ ਜੀ ਕਿਸੇ ਨੇ, ਸਾਧੂ ਹੀ ਕਹਿ ਸਕਦਾ। ਜਦੋਂ ਸਾਧੂ ਦਾ ਤਰਸ ਹੋ ਜਾਏ ਸਾਧ ਸੰਗਤ ਜੀ, ਉਹ ਪਿਛਲਾ ਵਰਕਾ ਫਰੋਲਦਾ ਹੀ ਨਹੀਂ, ਇਹਨੇ ਕੀ ਕੀਤਾ ਸੀ, ਪਾੜੇ ਦਿੰਦਾ। ਧਰਮ ਰਾਏ ਕਰ ਕਾਗਦ ਫਾਰੇ, ਜਨ ਨਾਨਕ ਲੇਖਾ
ਸਮਝਾ।
ਜਿਹੜਾ ਤੂੰ ਪਿੱਛੇ ਕੀਤਾ ਮੈਂ ਆਪੇ ਸਮਝ ਲੂੰਗਾ। ਪਾਛੈ ਪਉ ਨਾ ਦੀਜਈ ਆਗੈ ਅਗਾਹਾਂ ਤੂੰ ਤਰਾਂਗ ਪਿੱਛਾ ਫੇਰ ਨਾ ਮੁੜ ਹੋਲਾ।
ਹੋਏ ਸੋ ਹੋਏ।
ਕਹਿੰਦੇ ਅੱਗੇ ਨੂੰ ਦੇਖੀ ਹੁਣ ਤੂੰ। ਤੇਰੇ ਪਿਛਲੇ ਔਗਣ ਬਖਸ਼ ਦਿੱਤੇ, ਮੈਂ ਪਿਛਲੇ ਔਗਣ ਬਖਸ਼ ਲਏ, ਪਰ ਗਰੰਟੀ ਤਾਂ ਹੈ ਪ੍ਰਭ ਆਗੈ
ਮਾਰਗ ਪਾਵੈ।
ਤੇਰੇ ਪਿਛਲੇ ਬਖਸ਼ ਦਿੱਤੇ, ਤੂੰ ਗਾਹਾਂ ਫੇਰ ਕਰਨਾ ਸ਼ੁਰੂ ਕਰਦੇ। ਸਾਡਾ ਹਾਲ ਇਹ ਹੈ। ਜਦੋਂ ਮਹਾਂਪੁਰਸ਼ਾਂ ਨੇ ਧੀਏ ਕਹਿ ਕੇ ਬੁਲਾਇਆ, ਫਿਰ ਕਹਿਣ ਧੀ ਕਹਿ ਕੇ ਬੁਲਾਇਆ ਨਹੀਂ ਸੀ। ਕਹਿੰਦੇ ਤੂੰ ਮੈਨੂੰ ਰਾਤ ਨਹੀਂ ਰੱਖੂੰਗੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿਣ ਲੱਗੀ, ਮਹਾਂਪੁਰਸ਼ੋ, ਮੇਰਾ ਘਰ ਬੜਾ ਬਦਨਾਮ ਹੈ, ਤੁਸੀਂ ਕਿਤੇ ਬਦਨਾਮ ਨਾ ਹੋ ਜਾਏ ਤੁਹਾਨੂੰ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਚੁਬਾਰੇ ਦੇ ਵਿੱਚ ਲੈ ਗਈ, ਲੱਤਾਂ ਘੁੱਟਦੀ ਹੈ। ਹੁਣ ਮਹਾਂਪੁਰਸ਼ਾਂ ਨੇ ਨਾ ਇੱਕ ਹੋਰ ਤੀਰ ਮਾਰਿਆ। ਸਾਧੂਆਂ ਦੇ ਤੀਰ ਹੁੰਦੇ ਨੇ। ਧੰਨ ਬਾਬਾ ਹਰੀ ਸਿੰਘ ਮਹਾਰਾਜ ਜੀ, ਇਹਨਾਂ ਨੂੰ ਤਾਰਿਆ ਹੋਵੇਗਾ। ਕੀ ਕਹਿੰਦੇ? ਕਹਿੰਦੇ ਵੀ ਗੱਲ ਇੱਕ ਹੈ, ਮੇਰੀ ਧੀ ਕੰਮ ਕੀ ਕਰਦੀ ਹੁੰਦੀ ਹੈ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਧਾਹਾਂ ਨਿਕਲ ਗਈਆਂ। ਪਿਓ ਪੁੱਛ ਰਿਹਾ, ਪਿਓ ਬਣ ਕੇ, ਕਿਸੇ ਨੇ ਧੀ ਨਹੀਂ ਸੀ ਕਿਹਾ, ਪੁੱਤ ਆ ਮੇਰਾ ਧੀ ਕੰਮ ਕੀ ਕਰਦੀ ਹੁੰਦੀ ਹੈ, ਤੇਰਾ ਗੁਜ਼ਾਰਾ ਕਿੱਦਾਂ ਕਰਦਾ? ਬਾਪੂ ਕੀ ਦੱਸਾਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਦੋਂ ਫਿਰ ਸਾਧੂ ਤੋਂ ਕੁਝ ਪ੍ਰਾਪਤ ਕਰਨਾ ਹੋਵੇ ਨਾ, ਲੁਕਾਉਣਾ ਨਹੀਂ ਚਾਹੀਦਾ ਕੁਝ ਵੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਕੁਝ ਵੀ ਲੁਕਾਉਣਾ ਨਹੀਂ ਚਾਹੀਦਾ। ਜੋ ਸੰਗਤ ਵਿੱਚ ਦੱਸ ਦਈਏ, ਜੋ ਵੀ ਕੀਤਾ ਨਾ, ਸਾਰਾ ਖਤਮ ਹੋ ਜਾਂਦਾ ਹੈ। ਜੋ ਕਰਤੂਤਾਂ ਮਾੜੀਆਂ ਕੀਤੀਆਂ, ਇਹ ਕੀ ਕਰਦਾ ਹੈ? ਕਹਿੰਦਾ ਜਿਹੜਾ ਪੈਸੇ ਦਿੱਤੇ, ਮੈਂ ਸੇਵਾ ਕੀਤੀ, ਮੇਰੀ ਲੌਸਮੈਂਟ ਕਰੋ, ਜਿਹੜਾ ਮਾੜਾ ਕੰਮ ਕੀਤਾ ਕਿਸੇ ਨੂੰ ਦੱਸਣਾ ਹੀ ਨਹੀਂ ਦਿੰਦਾ। ਆਖੋ ਸਤਨਾਮ ਸ੍ਰੀ ਉਹ ਨਹੀਂ ਦੱਸਦਾ।
ਸ੍ਰੀ ਵਾਹਿਗੁਰੂ।
ਤੇ ਸਾਧ ਸੰਗਤ ਜੀ, ਮਹਾਂਪੁਰਸ਼ ਕਹਿੰਦੇ ਸੀ, ਕਹਿੰਦੇ ਸੰਗਤ ਵਿੱਚ ਔਗਣ ਆ ਕੇ ਦੱਸ ਦਈਏ, ਪਾਪ ਆ ਕੇ ਦੱਸ ਜਾਈਏ, ਮਿਟ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਜਿਹੜਾ ਸੰਗਤ ਵਿੱਚ ਆ ਕੇ ਸੇਵਾ ਦੱਸ ਦਿੰਦਾ, ਮੈਂ ਇੰਨੇ ਪਾਠ ਕੀਤੇ, ਮੈਂ ਇੰਨੀ ਸੇਵਾ ਕੀਤੀ, ਉਹ ਵੀ ਖਤਮ ਹੋ ਜਾਂਦੀ ਹੈ। ਜਿਹੜਾ ਧਰਤੀ 'ਚ ਬੀਜ ਪਿਆ ਨਾ, ਜੇ ਲੁੱਕ ਜਾਏ ਤਾਂ ਹੀ ਬਾਹਰ ਆਉਂਦਾ ਬੂਟਾ ਬਣ ਕੇ। ਜਿਹੜਾ ਬਾਹਰ ਰਹਿ ਗਿਆ ਨਾ, ਕਿਸੇ ਨੂੰ ਦੱਸ ਦਿੱਤਾ, ਜਿਹੜਾ ਬੀਜ ਬਾਹਰ ਆ ਗਿਆ, ਜਾਂ ਕਾਂ ਚੁੱਕ ਕੇ ਲੈ ਜਾਣਗੇ ਜਾਂ ਗਲ ਜੂਗਾ, ਉਹਨੇ ਜੰਮਣਾ ਨਹੀਂ। ਅਸੀਂ ਤਾਂ ਸਾਧ ਸੰਗਤ ਜੀ ਕਥਾ ਸਾਹਿਤ ਸਵਾਰ ਕੇ ਨਾ ਸੁਣੀਏ, ਜਦੋਂ ਨਾ ਬੋਲਦੇ ਨਾ, ਮੈਂ ਪਿੰਡਾਂ ਮਹਾਂਪੁਰਸ਼ਾਂ ਦੀ ਇੱਥੇ ਦੀ ਗੱਲ ਨਹੀਂ ਕਰਦਾ, ਇੱਥੇ ਤਾਂ ਮੈਂ ਕਦੇ ਬੋਲਦੇ ਸੁਣੇ ਵੀ ਨਹੀਂ। ਜਦੋਂ ਨਾ ਉੱਥੇ ਨਾ ਬੋਲਦੇ ਆ, ਕਥਾ ਤਾਂ ਚਾਹੇ ਧਿਆਨ ਨਾਲ ਸੁਣੀ ਨਾ ਹੋਵੇ, ਤੇ ਜਦੋਂ ਨਾ ਬੋਲਦੇ ਕੰਨ ਉੱਧਰ ਨੂੰ ਰੱਖਦੇ, ਚਾਹੇ ਆਇਆ ਵੀ ਨਾ ਹੋਵੇ ਬੰਦਾ ਗੁਰਦੁਆਰੇ। ਕਿਤੇ ਨਾਂ ਰਹਿ ਜਾਏ ਨਾ, ਬਸ ਗ੍ਰੰਥੀ ਸਿੰਘ ਜਾਂ ਸੈਕਟਰੀ ਉਹਨੂੰ ਹੱਥਾਂ ਪੈਰਾਂ ਕਹਿੰਦੇ, ਤੂੰ ਮੇਰਾ ਨਾਂ ਨਹੀਂ ਲਿਆ, ਖਾ ਗਏ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਇਸ ਕਰਕੇ ਸਾਧ ਸੰਗਤ ਜੀ, ਜੋ ਵੀ ਉਹਦੇ ਜੀਵਨ ਦੀ ਕਿਤਾਬ ਸੀਗੀ, ਸਤਪੁਰਸ਼ ਦੇ ਅੱਗੇ ਖੋਲ ਦਿੱਤੀ। ਮੇਰੇ ਕੋਲ ਤਾਂ ਪਤਾ ਨਹੀਂ ਕਿੰਨੇ ਬੰਦੇ ਰੋਜ਼ ਆਉਂਦੇ ਨੇ। ਤੇ ਸਾਧ ਸੰਗਤ ਜੀ, ਸੱਚ ਕਰਕੇ ਜਾਣਿਓ, ਅਸੀਂ ਕਾਲਜ ਪੜ੍ਹਦੇ ਹੁੰਦੇ ਤੇ ਕਦੇ ਰੱਬ ਭੁੱਲਿਆ ਹੋਇਆ ਸੀ ਸਾਨੂੰ। ਰੋਪੜ ਕਾਲਜ ਪੜ੍ਹਦੇ ਹੁੰਦੇ ਸੀ, ਭੰਗੜੇ ਪਾਉਣੇ, ਸਾਰਾ ਕੁਝ ਉਦਾਂ ਦਾ ਕਰਨਾ, ਸੰਗਤ ਹੀ ਉਦਾਂ ਦੀ ਸੀਗੀ, ਹੈ ਨਾ ਜੀ। ਜਦੋਂ ਸਾਧੂ ਦੀ ਸੰਗਤ ਹੋ ਗਈ ਨਾ, ਹਾਏ ਹਾਏ, ਉਹਨਾਂ ਦੀ ਦ੍ਰਿਸ਼ਟੀ 'ਚ ਅੰਮ੍ਰਿਤ ਹੁੰਦਾ ਹੈ। ਪੰਜ ਜਗ੍ਹਾ ਅੰਮ੍ਰਿਤ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਲਿਖਿਆ, ਸਾਧੂ ਦੇ ਹੁੰਦਾ ਪੰਜ ਜਗ੍ਹਾ ਸਰੀਰ ਦੇ ਵਿੱਚ ਅੰਮ੍ਰਿਤ ਵਰਤਦਾ, ਪਤਾ ਨਹੀਂ ਕਿੱਦਾਂ ਕਿਰਪਾ ਕਰਨੀ ਉਹਨੇ। ਉਹਦੀਆਂ ਅੱਖਾਂ 'ਚ ਅੰਮ੍ਰਿਤ ਹੁੰਦਾ ਹੈ, ਦ੍ਰਿਸ਼ਟੀ 'ਚ ਅੰਮ੍ਰਿਤ। ਤੇ ਸਾਧ ਸੰਗਤ ਜੀ, ਉਹਦੇ ਹੱਥਾਂ 'ਚ ਅੰਮ੍ਰਿਤ ਹੁੰਦਾ ਹੈ। ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਉਹਦੀ ਰਸਨਾ ਤੇ ਅੰਮ੍ਰਿਤ ਹੁੰਦਾ ਹੈ। ਹਰ ਜੂ ਵਸੈ ਸਾਧ ਕੀ, ਉਹਦੇ ਹਿਰਦੇ 'ਚ ਅੰਮ੍ਰਿਤ ਹੁੰਦਾ ਹੈ।
ਰਸਨਾ।
ਉਹਦੇ ਪੈਰਾਂ ਦੇ ਵਿੱਚ ਹੁੰਦਾ, ਜਿਹੜੇ ਘਰ ਦੇ ਵਿੱਚ ਕਿਤੇ ਚੱਲ ਜਾਣ, ਬਰਕਤਾਂ ਪੈ ਜਾਣੀਆਂ। ਉਹਦੀ ਮੌਜ ਹੈ। ਉਹਨੇ ਰਸਨਾ ਨਾਲ ਕਿਰਪਾ ਕਰਨੀ ਹੈ, ਨੇਤਰਾਂ ਦੇ ਨਾਲ ਦ੍ਰਿਸ਼ਟੀ ਪਾ ਕੇ ਕਰਨੀ ਹੈ ਕਿ ਦਿਲ ਦੇ ਨਾਲ ਕਰਨੀ ਹੈ ਕਿ ਸਿਰ ਤੇ ਹੱਥ ਰੱਖਣਾ ਹੈ। ਅੱਜ ਤੇ ਬਹੁਤ ਹੋਰ ਤਰ੍ਹਾਂ ਦੀ ਕਥਾ ਚੱਲਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਦਾਨ ਮਹਿੰਡਾ ਤਲੀ ਖਾਕ ਜੇ ਮਿਲੈ,
ਤਾਂ ਮਸਤਕ ਲਾਈਐ।
ਸਾਧੂਆਂ ਦੇ ਤਲੀ ਕਹਿੰਦੇ ਨੇ ਪੈਰ ਦੇ ਥੱਲੇ ਦੇ ਹਿੱਸੇ ਨੂੰ, ਜੇ ਕਿਤੇ ਉਹਦੀ ਖਾਕ ਮਿਲ ਜਾਏ ਨਾ, ਮੱਥੇ ਨੂੰ ਚੁੱਕ ਕੇ ਲਾਇਆ ਕਰ, ਧੂੜੀ ਲੇਖ ਮਿਟਾਇਆ, ਤੇਰੇ ਮੱਥੇ ਤੇ ਮਾੜੇ ਲੇਖ ਮਿਟ ਜਾਊਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਦੋਂ ਸਾਧੂ ਦੀ ਸੰਗਤ ਹੁੰਦੀ ਹੈ ਨਾ, ਉਹ ਇਸ ਸਰੀਰ ਦਾ ਜੀਵਨ ਨਹੀਂ ਬਦਲ ਦਿੰਦਾ, ਯੁੱਗ ਬਦਲ ਕੇ ਰੱਖ ਦਿੰਦਾ। ਕਹਿੰਦੇ ਬੰਦੇ ਨੂੰ ਹੋ ਕੀ ਗਿਆ, ਇਹ ਤਾਂ ਇਹਦਾ ਤਾਂ ਜੀਵਨ ਵਧੀਆ ਨਾ ਸੀ। ਸੱਚ ਕਰਕੇ ਜਾਣਿਓ, ਬੜੇ ਪਿਆਰ ਨਾਲ।
ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ।
ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਤੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਤੇ ਪਾ ਗਿਆ। ਐਸਾ ਸਾਧੂ ਮਿਲਿਆ ਤੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਤੇ ਪਾ ਗਿਆ।
ਇਹ ਰਾਹ ਮੰਜ਼ਿਲਾਂ ਦੇ ਪਾ ਗਿਆ, ਤੁਰਨਾ ਸਿਖਾ ਗਿਆ। ਰਾਹ ਮੰਜ਼ਿਲਾਂ ਦੇ ਪਾ ਗਿਆ, ਤੁਰਨਾ ਸਿਖਾ ਗਿਆ।
ਤੇ ਪਾ ਗਿਆ, ਤੁਰਨਾ ਸਿਖਾ ਗਿਆ। ਤੇ ਪਾ ਗਿਆ, ਤੁਰਨਾ ਸਿਖਾ ਗਿਆ। ਤੇ ਪਾ ਗਿਆ, ਤੁਰਨਾ ਸਿਖਾ ਗਿਆ।
ਤੇ ਸਾਧ ਸੰਗਤ ਜੀ, ਉਹਨੂੰ ਸੰਗਤ ਹੋਈ ਮਹਾਂਪੁਰਖਾਂ ਦੀ। ਮਹਾਂਪੁਰਖਾਂ ਨੇ ਦ੍ਰਿਸ਼ਟੀ ਪਾ ਕੇ ਉਹਦਾ ਜੀਵਨ ਬਦਲ ਕੇ ਰੱਖ ਦਿੱਤਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਤੇ ਸਾਧ ਸੰਗਤ ਜੀ, ਭਾਈ ਗੁਰਦਾਸ ਜੀ ਕਹਿੰਦੇ ਨੇ, ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ, ਪਾਪਾਂ ਦਾ ਹਾਰ ਹੀ ਗਲ ਵਿੱਚ ਪਾਈ ਫਿਰਦੇ ਸੀ। ਚਾਣਚੱਕ ਸਾਧੂ ਉਹਦੇ ਦਰ ਤੇ ਆ ਗਿਆ। ਸਮਾਂ ਹੋ ਗਿਆ ਮੇਰਾ। ਸਾਧ ਮਹਾਂਪੁਰਸ਼ ਪੜ੍ਹਦੇ ਨੇ, ਗਨਕਾ ਦੇ ਦੁਆਰੇ ਤੇ ਸਾਧੂ ਚਾਣਚੱਕ ਸੀ ਆ ਗਿਆ। ਜਦੋਂ ਫਿਰ ਜੀਵਨ ਬਦਲਣ ਦਾ ਸਮਾਂ ਆ ਜਾਂਦਾ, ਇੱਥੇ ਹੁੰਦੀ ਹੈ। ਫਿਰ ਮਹਾਂਪੁਰਸ਼ਾਂ ਨੇ ਪੁੱਛਿਆ, ਪੈਰ ਘੁੱਟਦੀ ਹੈ, ਕਹਿੰਦੇ ਦੱਸੋ। ਕਹਿੰਦੇ ਨਾ ਸਾਧੂ ਹੁੰਦਾ ਹੀ ਉਹੀ ਹੈ, ਮੈਨੂੰ ਮਹਾਂਪੁਰਖ ਕਹਿੰਦੇ ਸੀ ਪੂਰਨ ਸੰਤ ਹੁੰਦਾ ਜਿਹਦੇ ਦਰਸ਼ਨ ਕਰਕੇ ਵਿਕਾਰ ਖਤਮ ਹੋ ਜਾਣ ਬੰਦੇ ਦੇ, ਔਗਣ ਖਤਮ ਹੋ ਜਾਣ, ਉਹ ਸਾਧੂ ਹੁੰਦਾ ਹੈ। ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ।
ਹੋਤ ਨਿਹਾਲ।
ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿ ਰਹੇ ਨੇ। ਇੰਨੀ ਪਾਵਰ ਹੁੰਦੀ ਸਾਧੂ ਦੀ ਦ੍ਰਿਸ਼ਟੀ ਵਿੱਚ। ਅੱਜ ਜੀਵਨ ਬਦਲ ਗਿਆ ਉਹਦਾ। ਮਹਾਂਪੁਰਖਾਂ ਨੇ ਤੋਤਾ ਦੇ ਦਿੱਤਾ, ਕਹਿੰਦੇ ਇਹਨੂੰ ਤੂੰ ਰਾਮ ਨਾਮ ਜਪਾਇਆ ਕਰ। ਆਖੋ ਸਤਨਾਮ ਸ੍ਰੀ।
ਵਾਹਿਗੁਰੂ।
ਇਹਦਾ ਨਾਂ ਗੰਗਾ ਰਾਮ ਹੈ। ਤੜਕੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਇਹਨੂੰ ਕਿਹਾ ਕਰ, ਕਹਿ ਗੰਗਾ ਰਾਮ ਰਾਮ, ਉਹ ਮਗਰ ਬੋਲਦਾ ਰਾਮ। ਸਵੇਰੇ ਉੱਠੀ ਤੇ ਅੱਜ ਜੀਵਨ ਹੀ ਕੋਈ ਹੋਰ ਹੋ ਗਿਆ। ਆਖੋ ਸਤਨਾਮ ਸ੍ਰੀ।
ਸ਼੍ਰੀ ਵਾਹਿਗੁਰੂ।
ਉਹਦੀ ਅਵਸਥਾ ਉਹ ਬਣ ਗਈ। ਸਾਧੂ ਨੇ ਦ੍ਰਿਸ਼ਟੀ ਕੀਤੀ ਜਿਹੜੀ ਕਈ ਕਈ ਜਨਮਾਂ ਦਾ ਤਪ ਕਰਕੇ ਸਿਮਰਨ ਕਰਕੇ ਨਹੀਂ ਮਿਲਦੀ, ਇਹੀ ਜਿਹੀ ਅਵਸਥਾ ਨੂੰ ਪ੍ਰਾਪਤ ਹੋ ਗਈ। ਅੱਜ ਹੁਣ ਦੂਜੇ ਦਿਨ ਉਹਨਾਂ ਕੋਈ ਹਾਰ ਸ਼ਿੰਗਾਰ ਨਹੀਂ ਲਾਇਆ, ਸਾਦਾ ਜੀਵਨ ਹੋ ਗਿਆ। ਜਿਹੜੇ ਲੋਕ ਆਉਂਦੇ ਸੀ ਉਹਦੇ ਕੋਲੋਂ ਨਹੀਂ ਤਾਂ ਆਉਣਾ ਸੀ ਨਾ, ਉਹ ਆਏ, ਕਹਿੰਦੇ ਕੀ ਗੱਲ ਤੂੰ ਤਿਆਰ ਨਹੀਂ ਹੋਈ, ਤੂੰ ਸੋਹਣੇ ਕੱਪੜੇ ਨਹੀਂ ਪਾਏ, ਤੂੰ ਕਿੱਦਾਂ ਬਣਦੀ? ਕਹਿੰਦੇ ਨਹੀਂ, ਮੁੜ ਜਾਓ, ਇਸ ਦਰ ਤੋਂ ਹੁਣ ਤੁਹਾਡੇ ਵਾਲਾ ਸੌਦਾ ਨਹੀਂ ਮਿਲਣਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਉਹ ਤੈਨੂੰ ਹੋ ਕੀ ਗਿਆ? ਕਹਿੰਦੀ ਸੰਤਾਂ ਨੇ ਕਿਰਪਾ ਕਰ ਦਿੱਤੀ। ਆਹ ਧਾਰਨਾ ਪੜ੍ਹ ਕੇ ਸਮਾਪਤੀ ਕਰੀਏ, ਸਮਾਂ ਹੋ ਗਿਆ। ਗੱਜ ਵੱਜ ਕੇ ਪੜ੍ਹਿਓ। ਇਹ ਸਾਧੂ ਦੇ ਵਿੱਚ ਪਾਵਰ ਹੁੰਦੀ ਹੈ। ਸੰਤ ਬਾਬਾ ਹਰੀ ਸਿੰਘ, ਸੰਤ ਬਾਬਾ ਬਲਬੀਰ ਸਿੰਘ, ਸੰਤ ਬਾਬਾ ਜਸਵੰਤ ਸਿੰਘ ਜੀ ਤੇ ਸੰਤ ਬਾਬਾ ਅਮਰੀਕ ਸਿੰਘ ਵਰਗੇ ਜੀਵਨ ਬਦਲ ਦਿੰਦੇ ਨੇ, ਸਾਡੇ ਭਲੇ ਲਈ ਆਏ ਨੇ। ਆਖੋ ਸਤਨਾਮ ਸ੍ਰੀ।
ਸ਼੍ਰੀ ਵਾਹਿਗੁਰੂ।
ਤੇ ਉਹ ਗਾ ਕੇ ਕਹਿੰਦੀ ਸੀ, ਆਖੋ ਸਤਨਾਮ ਸ੍ਰੀ।
ਸ਼੍ਰੀ ਵਾਹਿਗੁਰੂ।
ਕਹਿੰਦੇ ਮੈਨੂੰ ਏਦਾਂ ਦਾ ਪ੍ਰੇਮ ਦਾ ਪਿਆਲਾ ਪਿਆ ਦਿੱਤਾ, ਹੁਣ ਨਹੀਂ ਮੈਂ ਵਿਕਾਰ ਨਹੀਂ ਭੋਗਣੇ। ਮੇਰਾ ਜੀਵਨ ਬਦਲ ਗਿਆ, ਮੇਰੇ ਤੇ ਮਿਹਰ ਸੰਤਾਂ ਦੀ ਹੋ ਗਈ। ਮੇਰਾ ਜੀਵਨ ਬਦਲ ਗਿਆ, ਮੇਰੇ ਤੇ ਮਿਹਰ ਸੰਤਾਂ ਦੀ ਹੋ ਗਈ।
ਮੇਰਾ ਜੀਵਨ ਬਦਲ ਗਿਆ, ਮੇਰੇ ਤੇ ਮਿਹਰ ਸੰਤਾਂ ਦੀ ਹੋ ਗਈ। ਜੀਵਨ ਬਦਲ ਗਿਆ, ਮੇਰੀ ਮਿਹਰ ਸੰਤਾਂ ਦੀ ਹੋ ਗਈ। ਜੀਵਨ ਬਦਲ ਮਿਹਰ ਸੰਤਾਂ ਦੀ ਹੋ ਗਈ। ਮੇਰਾ ਜੀਵਨ ਬਦਲ ਗਿਆ, ਮੇਰੇ ਤੇ ਮਿਹਰ ਸੰਤਾਂ ਦੀ ਹੋ ਗਈ।
ਅੰਮ੍ਰਿਤ ਪੀ ਕੇ ਪ੍ਰੇਮ ਪਿਆਲਾ, ਅੰਮ੍ਰਿਤ ਪੀ ਕੇ ਪ੍ਰੇਮ ਪਿਆਲਾ।
ਅੰਮ੍ਰਿਤ ਪੀ ਕੇ ਪ੍ਰੇਮ ਪਿਆਲਾ, ਅੰਮ੍ਰਿਤ ਪੀ ਕੇ ਪ੍ਰੇਮ ਪਿਆਲਾ, ਅੰਮ੍ਰਿਤ ਪੀ ਕੇ ਪ੍ਰੇਮ ਪਿਆਲਾ।
ਅੰਮ੍ਰਿਤ ਪੀ ਕੇ ਪ੍ਰੇਮ ਪਿਆਲਾ, ਉਹਨਾਂ ਦੇ ਚਰਨਾਂ ਦੇ ਵਿੱਚ ਹੋ ਗਈ। ਮੇਰਾ ਜੀਵਨ ਬਦਲ ਗਿਆ, ਮੇਰੇ ਤੇ ਮਿਹਰ ਸੰਤਾਂ ਦੀ ਹੋ ਗਈ।
ਜੀਵਨ ਬਦਲ ਗਿਆ, ਮੇਰੇ ਤੇ ਮਿਹਰ ਸੰਤਾਂ ਦੀ ਹੋ ਗਈ। ਜੀਵਨ ਬਦਲ ਗਿਆ, ਮੇਰੇ ਤੇ ਮਿਹਰ ਸੰਤਾਂ ਦੀ ਹੋ ਗਈ।
ਜੀਵਨ ਬਦਲ ਗਿਆ, ਮਿਹਰ ਸੰਤਾਂ ਦੀ ਹੋ ਗਈ। ਜੀਵਨ ਬਦਲ ਗਿਆ, ਮੇਰੇ ਤੇ ਮਿਹਰ ਸੰਤਾਂ ਦੀ ਹੋ ਗਈ।
ਸੰਤ ਕਿਸੇ ਤੇ ਵੀ ਮਿਹਰ ਕਰ ਸਕਦੇ ਸੀ। ਦਾਸ ਨੇ ਸ਼ੁਰੂ ਕੀਤਾ ਸੀ, 2 ਮਿੰਟ 'ਚ ਮੈਂ ਸਮਾਪਤੀ ਕਰਾਂ। ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਨੇ ਸੰਤ ਭਗਵਾਨ ਦਾਸ ਜੀ ਨੂੰ ਮੰਡਿਆਣੀ ਵਾਲੀ ਕੁਟੀਆ ਭੇਜਿਆ। ਤੇ ਸਾਧ ਸੰਗਤ ਜੀ, ਉੱਥੇ ਮੋਹਨ ਸਿੰਘ, ਜਗੀਰ ਸਿੰਘ ਤੇ ਪਿਆਰਾ ਸਿੰਘ ਨੇ ਬੇਨਤੀ ਕੀਤੀ ਕਿ ਦਿਲਬਾਗ ਸਿੰਘ ਦੇ ਲੜਕਾ ਹੈ ਨਹੀਂ। ਸੰਤ ਭਗਵਾਨ ਦਾਸ ਜੀ ਨੂੰ ਬੂਟਾ ਪੂਰਾ ਲਾ ਕੇ ਭੇਜਿਆ ਸੀ ਨਾ ਸੰਤ ਬਲਬੀਰ ਸਿੰਘ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਜਦੋਂ ਨਾ ਬੇਨਤੀ ਕੀਤੀ, ਕਹਿੰਦੇ ਪਹਿਲਾਂ ਤਾਂ ਉਹਨੇ ਸੁਣੀ ਨਾ, ਉਹਨੇ ਫਿਰ ਰੋਜ਼ੇ ਕਹਿਣਾ, ਸਾਧੂ ਇਦਾਂ ਦੇ ਚੱਕਰਾਂ 'ਚ ਪੈਂਦਾ ਨਹੀਂ, ਹਨਾ ਜੀ। ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਤੇ, ਦੇਹੋ ਨਾਮ ਸੰਤੋਖੀਆ ਉਤਰੇ।
ਦੁੱਖ ਮਨ ਕੀ ਭੁੱਖ।
ਉਹ ਕਹਿੰਦੇ ਨੇ ਰੱਬ ਦੇ ਨਾਂ ਤੋਂ ਮੰਗਣਾ ਨਾ ਸਾਰਾ ਝਮੇਲਾ ਹੀ ਹੈ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਉਹਦੇ ਨਾਮ ਤੋਂ ਬਿਨਾਂ ਜੋ ਕੁਝ ਮੰਗੋਗੇ ਦੁੱਖ ਹੀ ਦੁੱਖ ਹੈ। ਮੈਂ ਮਹਾਂਪੁਰਸ਼ਾਂ ਨੂੰ ਪੁੱਛਿਆ ਸੀ, ਮੈਂ ਕਿਹਾ ਹੋਰ ਚੀਜ਼ ਮੰਗਣੀ, ਕਹਿੰਦੇ ਦੁੱਖ ਹੀ ਹੈ, ਤੁਸੀਂ ਮੰਗ ਕੇ ਦੇਖ ਲਓ। ਕਹਿੰਦੇ ਹੁਣ ਲੜਕਾ ਮੰਗ ਲਿਆ, ਨਸ਼ੇੜੀ ਨਿਕਲਿਆ, ਫੇਰ ਦੁੱਖ। ਨਿਆਣਿਆਂ ਦੇ ਆਪਣੇ ਪੋਤਿਆਂ ਦਾ ਦੁੱਖ ਹੀ ਹੈ। ਮੈਨੂੰ ਕਹਿੰਦੇ ਹੋਰ ਛੱਡ, ਗੱਡੀ ਲੈ ਲਈ, ਗੱਡੀ ਲੈਣ ਦਾ ਬਹੁਤ ਸੋਹਣਾ ਦਾ, ਗੱਡੀ ਲੈ ਲਈ। ਕਹਿੰਦੇ ਉਹ ਜੇ ਤੇਲ ਪਵਾਉਣਾ ਦੁੱਖ, ਉਹਦੀ ਰਿਪੇਅਰ ਕਰਾਣੀ ਦੁੱਖ, ਉਹਦੇ ਟਾਇਰ ਘਸ ਗਏ, ਹਾਂਜੀ, ਉਹ ਪਾਉਣੇ ਦੁੱਖ ਹੀ ਹੈ, ਮੁੜ ਕੇ ਫਿਕਰੇ ਲਗਾ ਟਾਇਰ ਪਵਾਉਣੇ ਆ। ਕਹਿੰਦੇ ਦੇਹੋ ਨਾਮ ਸੰਤੋਖੀਆ ਉਤਰੇ ਮਨ ਕੀ।
ਮਨ ਕੀ ਭੁੱਖ।
ਤੇ ਸਾਧ ਸੰਗਤ ਜੀ, ਉਹ ਮਹਾਂਪੁਰਸ਼ ਨਾ ਉਹਨਾਂ ਦੀ ਮੰਨੀ ਨਹੀਂ। ਕਹਿੰਦੇ ਸੰਤ ਭਗਵਾਨ ਦਾਸ ਜੀ ਨੇ ਕਹਿੰਦੇ ਛੱਡੋ, ਕਹਿੰਦੇ ਫਿਰ ਉਹਨੇ ਵੀ ਰੋਜ਼ੇ ਕਹਿਣਾ ਸ਼ੁਰੂ ਕਰ ਦਿੱਤਾ। ਤੇ ਇੱਕ ਦਿਨ ਮੋਹਨ ਸਿੰਘ, ਜਗੀਰ ਸਿੰਘ, ਪਿਆਰਾ ਸਿੰਘ ਕਹਿੰਦੇ ਏਦਾਂ ਕਰੋ, ਮੈਂ ਸੰਤ ਭਗਵਾਨ ਦਾਸ ਜੀ ਕਹਿੰਦੇ ਨੇ ਨੈਕੀ ਵਾਲੇ ਮਹਾਂਪੁਰਖਾਂ ਦੇ ਚਰਨਾਂ 'ਚ ਬੇਨਤੀ ਕਰਦੇ, ਮੈਂ 1 ਲੱਖ ਭਾਰ ਕੱਢਦਾ, ਤੁਸੀਂ ਪੈਰਾਂ ਤੋਂ ਜੋੜੇ ਲਾਓ, ਇੱਥੇ ਹੀ ਅਰਦਾਸ ਕਰ ਦੇਣੀ। ਬਾਹਰ ਹੀ ਖੜੇ ਸੀ ਤੇ ਸਾਧ ਸੰਗਤ ਜੀ ਕਹਿਣ ਲੱਗੇ, ਮਹਾਂਪੁਰਖੋ, ਆਪਣੇ ਵੱਲੋਂ ਬੇਨਤੀ ਨਹੀਂ ਸਾਧੂ ਕਰਦਾ ਹੁੰਦਾ।
ਮੈਨੂੰ ਮਹਾਂਪੁਰਖਾਂ ਨੇ ਕਿਹਾ ਸੀ, ਜਦੋਂ ਅਰਦਾਸ ਕਰਨੀ ਹੈ ਨਾ, ਜਦੋਂ ਉੱਥੇ ਆਸਟ੍ਰੇਲੀਆ 'ਚ ਵੀ ਹੁੰਦੇ ਤੇ ਕਹਿੰਦੇ ਆਪਣੇ ਵੱਲੋਂ ਫਸ ਜਾਣਾ, ਤੂੰ ਆਪਣੇ ਵੱਲੋਂ ਨਾ ਕਹੀਂ ਇਹਨੂੰ ਆਹ ਚੀਜ਼ ਦੇ। ਕਹਿੰਦੇ ਏਦਾਂ ਬੇਨਤੀ ਕਰਿਆ ਕਰਨੀ ਹੈ, ਮਹਾਰਾਜ ਜੀ ਫਲਾਨਾ ਸਿੰਘ ਬੇਨਤੀ ਕਰਦੇ ਆ, ਇਹਦਾ ਮਤਲਬ ਮੈਂ ਵਿੱਚ ਨਹੀਂ ਹੈਗਾ। ਜੇ ਤੁਹਾਨੂੰ ਚੰਗਾ ਲੱਗਦਾ ਤੇ ਦੇ ਦਿਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਮਹਾਂਪੁਰਸ਼ੋ ਦੇ ਦਿਓ। ਮਹਾਂਪੁਰਖਾਂ ਨੇ ਭਗਵਾਨ ਦਾਸ ਜੀ ਨੇ ਬੇਨਤੀ ਕੀਤੀ, ਧੰਨ ਬਾਬਾ ਹਰੀ ਸਿੰਘ ਜੀ, ਇਹ ਮੁੰਡਾ ਮੰਗਦੇ ਆ ਦਿਲਬਾਗ ਸਿੰਘ, ਦੇ ਦਿਓ। ਕਹਿੰਦੇ ਸਾਲ ਵਿੱਚ ਹੀ ਲੜਕਾ ਹੋ ਗਿਆ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਸੇਵਾਦਾਰ ਕੀ ਬਾਬਾ ਨੈਕੀ ਵਾਲਿਆਂ ਦੇ, ਤੁਸੀਂ ਸੱਚ ਕਰਕੇ ਜਾਣਿਓ। ਕਹਿੰਦੇ ਮਹਾਤਮਾ ਜਿਹੜੇ ਬੰਦਗੀ ਵਾਲੇ ਹੋਣ ਨਾ, ਉਹਨਾਂ ਦੇ ਸਥਾਨ ਤੇ ਤੁਸੀਂ ਦਰਖਤ ਦੀ ਸੇਵਾ ਕਰਨੀ ਸ਼ੁਰੂ ਕਰ ਦਿਓ ਤਾਂ ਵੀ ਤੁਹਾਨੂੰ ਤੁਹਾਡੀ ਇੱਛਾ ਪੂਰੀ ਹੋ ਜਾਊਗੀ। ਉਹਦੇ ਦਰ ਤੇ ਜਿਹੜੇ ਕੁੱਤੇ ਰਹਿੰਦੇ ਨੇ ਨਾ, ਉਹਨਾਂ ਨੂੰ ਖਾਣਾ ਪਾਣਾ ਸ਼ੁਰੂ ਕਰ ਦਿਓ, ਤੁਹਾਡੀ ਇੱਛਾ ਉਹ ਵੀ ਕੁੱਤੇ ਵੀ ਪੂਰੇ ਕਰ ਦੇਣਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇ ਸਾਧ ਸੰਗਤ ਜੀ ਕਹਿੰਦੇ ਵੀ ਮੈਂ ਕਿਤਾਬ ਪੜ੍ਹ ਰਿਹਾ ਸੀ ਮਹਾਂਪੁਰਸ਼ਾਂ ਦਾ ਜੀਵਨ, ਬਾਬਾ ਅਮਰੀਕ ਸਿੰਘ ਹੁਣੀ ਮੇਰੇ ਤੇ ਬੜੀ ਕਿਰਪਾ ਕੀਤੀ ਉਸ ਮੈਨੂੰ ਦੇ ਕੇ। ਕਹਿੰਦੇ ਦਿਲਬਾਗ ਸਿੰਘ ਦੇ ਘਰ ਫਿਰ ਸਾਲ ਦੇ ਵਿੱਚ ਲੜਕਾ ਪੈਦਾ ਹੋਇਆ, ਉਹਦਾ ਨਾਮ ਭੁਪਿੰਦਰ ਸਿੰਘ ਰੱਖਿਆ, ਜਿਹੜਾ ਬਜੌੜੇ ਦੀ ਰਾਹ ਪੱਟੀ ਦਾ ਕਹਿੰਦੇ ਲੰਬੜਦਾਰ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਾਧੂ ਕੁਛ ਵੀ ਕਰ ਸਕਦਾ, ਸਾਧੂ ਦੇ ਜੁਗ ਪਲਟਾ ਦਿੰਦਾ ਹੈ। ਆਓ ਇੱਕ ਵਾਰੀ ਸਾਰੀਆਂ ਸੰਗਤਾਂ ਨੂੰ ਸੰਤ ਬਾਬਾ ਬਲਬੀਰ ਸਿੰਘ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਜਿੰਨੀਆਂ ਸੰਗਤਾਂ ਵੀ ਪਹੁੰਚੀਆਂ ਹਨ, ਮਹਾਂਪੁਰਸ਼ ਤੁਹਾਡੀਆਂ ਮਨ ਦੀਆਂ ਸ਼ੁਭ ਇੱਛਾਵਾਂ ਪੂਰੀਆਂ ਕਰਨ। ਆਓ ਇੱਥੇ ਹੀ ਸਮਾਪਤੀ ਹੈ। 10 ਕੋਈ ਕਥਾ ਵਾਚਕ ਨੇ। ਬਰਸੀ ਹੈ ਮਹਾਰਾਜ? ਠੀਕ ਹੈ ਮਹਾਰਾਜ, ਮੈਨੂੰ ਭੁਲੇਖਾ ਲੱਗ ਗਿਆ। ਇੱਕੋ ਹੀ ਗੱਲ ਹੈ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹਨਾਂ ਦਾ ਆਉਣਾ ਵੀ ਧੰਨ ਤੇ ਉਹਨਾਂ ਦਾ ਜਾਣਾ ਵੀ ਧੰਨ। ਆਖੋ ਸਤਨਾਮ ਸ੍ਰੀ ਧੰਨ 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 ਜਨ ਆਇਆ।
ਵਾਹਿਗੁਰੂ।
ਕੱਲ ਜਨਮ ਦਿਨ ਸੀ ਉਹਨਾਂ ਦਾ।
ਕੱਲ ਜਨਮ ਦਿਨ ਸੀ। ਠੀਕ ਹੈ ਮਹਾਰਾਜ, ਠੀਕ ਹੈ। ਦੋਨੋਂ ਇਕੱਠੇ ਹੀ ਦਿਹਾੜੇ ਆ ਗਏ ਮਹਾਂਪੁਰਖਾਂ ਦੇ। ਤੇ ਮੈਨੂੰ ਜਨਮ ਦਿਨ ਦਾ ਮੈਂ ਪੜ੍ਹਿਆ ਸੀ, ਉਹਦੇ ਵਿੱਚ ਮੈਂ ਕਿਹਾ ਥੋੜਾ ਡੇਟ ਦਾ ਫਰਕ ਪੈ ਗਿਆ। ਕੱਲ ਮਹਾਂਪੁਰਖਾਂ ਦਾ ਜਨਮ ਦਿਹਾੜਾ ਸੀ, ਅੱਜ ਮਹਾਂਪੁਰਸ਼ਾਂ ਦੀ ਬਰਸੀ ਹੈ। ਤੇ ਸਾਧ ਸੰਗਤ ਜੀ, ਚਾਹੇ ਜਨਮ ਦਿਨ ਮਨਾ ਲਈਏ, ਚਾਹੇ ਬਰਸੀ ਮਨਾ ਲਈਏ, ਚਾਹੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਗੁਰਪੁਰਬ ਮਨਾਈਏ, ਗੱਲ ਪਤਾ ਕੀ ਹੈ? ਗੁਰੂ ਦੇ ਨੇੜੇ ਹੋ ਜਾਈਏ। ਮਹਾਂਪੁਰਸ਼ਾਂ ਦੇ ਜਨਮ ਦਿਨ ਮਨਾਉਣੇ, ਬਰਸੀਆਂ ਮਨਾਉਣੀਆਂ, ਇਹਨਾਂ ਦਾ ਅਰਥ ਕੀ ਹੈ? ਮੈਂ ਮਹਾਂਪੁਰਖਾਂ ਨੂੰ ਫੋਨ ਕੀਤਾ ਜੀ ਕੱਲ, ਮੈਂ ਗੁਰੂ ਨਾਨਕ ਦੇਵ ਮਹਾਰਾਜ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਮੈਨੂੰ ਮੂਹਰਿਓਂ ਸਿੱਖਿਆ ਪਤਾ ਮਹਾਂਪੁਰਖਾਂ ਨੇ ਕੀ ਦਿੱਤੀ? ਕਹਿੰਦੇ ਪ੍ਰਸ਼ਾਦੇ ਛਕ ਲੈਣੇ, ਮੱਥੇ ਟੇਕ ਲੈਣੇ, ਮਨਾਉਣਾ ਜਨਮ ਦਿਨ ਨਹੀਂ ਹੁੰਦਾ। ਮੈਂ ਕੀ ਹੁੰਦਾ? ਕਹਿੰਦੇ ਗੁਰੂ ਦੀ ਸਿੱਖਿਆ ਨੂੰ ਜਿਉਣਾ ਜਨਮ ਦਿਨ ਹੁੰਦਾ ਹੈ। ਆਖੋ ਸਤਨਾਮ ਮਹਾਂਪੁਰਖਾਂ ਦੀ ਸਿੱਖਿਆ ਨੂੰ ਜਿਉਣਾ ਉਹਨਾਂ ਦੀ ਬਰਸੀ ਮਨਾਉਣਾ ਹੁੰਦਾ ਹੈ।
ਸ੍ਰੀ ਵਾਹਿਗੁਰੂ।
ਮਹਾਂਪੁਰਖਾਂ ਦੀ ਸਿੱਖਿਆ ਨੂੰ ਜਿਉਣਾ ਉਹਨਾਂ ਦਾ ਜਨਮ ਦਿਨ ਮਨਾਉਣਾ ਹੁੰਦਾ ਹੈ। ਗੁਰੂਆਂ ਦਾ ਗੁਰਪੁਰਬ ਮਨਾਉਣ ਦਾ ਮਤਲਬ ਉਹਨਾਂ ਦੀ ਸਿੱਖਿਆ ਨੂੰ ਜਿਉਣਾ।
ਗੁਰ ਫਰਮਾਏ ਗੁਰਸਿੱਖ, ਜੋ ਗੁਰੂ ਸਾਹਿਬ ਕਹਿ ਰਹੇ ਉਹ ਕਰਨਾ ਪੈਣਾ, ਕੱਲੇ ਪੜ੍ਹ ਕੇ ਨਾ ਲੰਘ ਜਿਓ। ਆਖੋ ਸਤਨਾਮ ਸ੍ਰੀ।
ਵਾਹਿਗੁਰੂ।
ਇਹ ਪਾਠ ਪਤਾ ਕਾਹਦੇ ਵਾਸਤੇ ਸ਼ੁਰੂ ਕਰਦਾ ਹੈ? ਮੈਂ ਸੁਖਮਨੀ ਸਾਹਿਬ ਦੇ ਪੰਜ ਪਾਠ ਕਰਿਆ ਕਰਨੇ। ਪਾਠ ਦੇ ਵਿੱਚ ਤਾਂ ਮਹਾਰਾਜ ਜੀ ਕਹਿੰਦੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ। ਇਹ ਕਹਿੰਦਾ ਜੀ ਮੇਰਾ ਵੀਜ਼ਾ ਲਵਾ ਦਿਓ। ਪਾਠ ਕਰਦਾ, ਕਹਿੰਦਾ ਜੀ ਮੇਰਾ ਘਰ ਬਣਾ ਦਿਓ। ਸੁਖਮਨੀ ਸਾਹਿਬ ਦਾ ਪਾਠ ਕਰਕੇ, ਜੀ ਮੈਨੂੰ ਨੌਕਰੀ ਦਵਾ ਦਿਓ। ਮਹਾਰਾਜ ਕਹਿੰਦੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਤੂੰ ਸਿਮਰ। ਕਹਿੰਦਾ ਨਹੀਂ ਜੀ, ਤੁਸੀਂ ਆਪਣੀ ਛੱਡੋ, ਮੇਰੀ ਸੁਣੋ। ਸਾਰੀ ਉਮਰ ਗੁਰੂ ਨੂੰ ਸੁਣਾਈ ਦਿੰਦਾ, ਗੁਰੂ ਦੀ ਨਹੀਂ ਸੁਣਦਾ। ਸੱਚ ਕਰਕੇ ਜਾਣਿਓ, ਕਹਿੰਦੇ ਤੂੰ ਸਿਮਰ ਤਾਂ ਸਹੀ, ਤੈਨੂੰ ਮੰਗਣਾ ਹੀ ਕੁਛ ਨਹੀਂ ਪੈਣਾ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ ਜਿਨ ਹਰ ਕਾ
ਨਾਮ
ਆ ਦੇਖੋ ਤਾਂ ਉਹਨੇ ਮੰਗਿਆ ਹੀ ਨਹੀਂ। ਦੁਨੀਆ ਜੋ ਮਨ ਇੱਕ ਚਿੱਤ ਅਰਾਧਦੇ ਤਿਨ। ਮਹਾਰਾਜ ਕਹਿੰਦੇ ਇਹ ਸੱਚ ਹੈ। ਮੈਨੂੰ ਮਹਾਂਪੁਰਖਾਂ ਨੇ 2-3 ਦਿਨ ਹੋ ਗਏ, ਮੈਂ ਸਾਧੂਆਂ ਦੀ ਸੰਗਤ ਕਰਦਾ ਰਹਿਣਾ, ਕਹਿੰਦੇ ਉਦਣ ਗੱਲ ਬਣ ਜਾਣੀ ਜਿੱਦਣ ਮਹਾਰਾਜ ਨੂੰ ਆ ਕੇ ਕਹੂੰਗਾ ਨਾ, ਮੈਂ ਮੰਗਣ ਨਹੀਂ ਆਇਆ, ਮੈਂ ਮਿਲਣ ਆਇਆ ਤੁਹਾਨੂੰ। ਆਖੋ ਸਤਨਾਮ ਸ੍ਰੀ।
ਵਾਹਿਗੁਰੂ।
ਅਸੀਂ ਜਦੋਂ ਆਨੇ ਲਿਸਟ ਬਣਾ ਕੇ ਆਨੇ, ਮੰਗਣੇ ਆਨੇ, ਮਿਲਣ ਨਹੀਂ ਆਉਂਦੇ ਕਦੇ। ਬਸ ਗੱਲ ਇਹ ਹੈ, ਖਾਨੇ 'ਚ ਸਾਡੇ ਪੈ ਜਾਏ, ਅਸੀਂ ਬਾਣੀ ਨੂੰ ਜੀਵੀਏ। ਆਖੋ ਸਤਨਾਮ। ਬਾਣੀ ਪੜ੍ਹੀਏ ਨਾ, ਬਾਣੀ ਨੂੰ ਜੀਵੀਏ, ਜੋ ਗੁਰੂ ਸਾਹਿਬ ਕਹਿੰਦੇ ਨੇ ਉਹ ਕਰੀਏ। ਹੋਈਆਂ ਬੇਅੰਤ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਇੱਥੇ ਹੀ ਸਮਾਪਤੀ ਹੈ। ਸੰਤ ਬਾਬਾ ਅਮਰੀਕ ਸਿੰਘ ਉਹਨਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ। ਇੱਕ ਮੂਰਖ ਬੰਦਾ ਵੀ ਸੰਗਤ ਵਿੱਚ ਬੋਲ ਸਕਦਾ ਹੈ, ਵਡਿਆਈ ਦਿੰਦੇ ਨੇ ਮਹਾਂਪੁਰਖ। ਬੋਲਦਿਆਂ ਹੋਇਆਂ ਕਿਸੇ ਦੇ ਸ਼ਾਨ ਦੇ ਖਿਲਾਫ ਬੋਲ ਗਿਆ ਹਾਂ, ਚਮੜੇ ਦੀ ਜ਼ਬਾਨ ਹੈ, ਗਲਤੀਆਂ ਬਹੁਤ ਹੋ ਗਈਆਂ ਹੋਣਗੀਆਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਗਤ ਮਹਾਂਪੁਰਖ ਬਖਸ਼ਣ ਯੋਗ ਨੇ, ਬਖਸ਼ ਲੈਣਾ। ਅਰਦਾਸ ਕਰਿਓ ਸੰਗਤਾਂ ਦੀ ਚਰਨ ਧੂੜ ਬਣ ਕੇ ਸਿੱਖੀ ਕਮਾ ਕੇ ਸਿੱਖੀ ਸੰਗਤ ਵਿੱਚ ਬਣ ਸਕੀਏ। ਮੇਰੀਆਂ ਭੁੱਲਾਂ ਮੇਰੀ ਝੋਲੀ ਵਿੱਚ ਪਾ ਦੇਣੀਆਂ, ਬਾਕੀ ਗੁਰੂ ਦੇ ਅਨੁਸਾਰ ਜਿਹੜੇ ਬਚਨ ਹੋਏ ਉਹਨਾਂ ਨੂੰ ਜ਼ਰੂਰ ਕਮਾਇਓ। ਮਹਾਂਪੁਰਸ਼ਾਂ ਦੀਆਂ ਤੁਹਾਨੂੰ ਖੁਸ਼ੀਆਂ ਮਿਲਣਗੀਆਂ। ਆਖੋ ਸਤਨਾਮ ਸ੍ਰੀ।
ਵਾਹਿਗੁਰੂ।
ਇੱਕ ਵਾਰੀ ਫੇਰ ਬੇਅੰਤ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਕਰ ਦੇਣੀ। ਗੁਰੂ ਸਾਹਿਬ ਸੰਗਤ ਮਹਾਂਪੁਰਖ ਬਖਸ਼ਣ ਯੋਗ ਨੇ। ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਧੰਨਵਾਦ ਜਿਨ੍ਹਾਂ ਦਾ, ਜਿਨ੍ਹਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜੋ ਲੰਗਰ ਇਹ ਫਲ ਪ੍ਰਦਾਨ ਕੀਤਾ ਹੈ। ਹੁਣ ਸਾਡੇ ਕੋਲ ਪਹੁੰਚੇ ਰਾਗੀ ਜੱਥਾ, ਜੋ ਧੰਨ ਬਾਬਾ ਬਲਵੀਰ ਸਿੰਘ ਜੀ ਰੈਕੇ ਵਾਲੇ, ਧੰਨ ਬਾਬਾ ਜਸਵੰਤ ਸਿੰਘ ਜੀ ਰੈਕੇ ਵਾਲਿਆਂ ਨੇ ਇੱਥੇ ਕਈ ਸਾਲ ਪਹਿਲਾਂ ਕੀਰਤਨ ਦਾ ਆਰੰਭ ਕੀਤਾ ਸੀ।
ਸੋ ਉਹਨਾਂ ਬੱਚਿਆਂ ਦੇ ਤਿਆਰ ਹੋ ਗਏ, ਜਥੇ ਤਿਆਰ ਹੋ ਗਏ ਨੇ, ਉਹਨਾਂ ਬੱਚਿਆਂ ਨੂੰ ਬੇਨਤੀ ਹੈ, ਆਓ ਕੀਰਤਨ ਦੀ ਹਾਜ਼ਰੀ ਅਰਜ਼ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਤੋਂ ਬਾਅਦ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਨਡਾਵਰ ਵਾਲੇ, ਫਿਰ ਭਾਈ ਸਾਹਿਬ ਭਾਈ ਗੁਰਨਾਮ ਸਿੰਘ ਜੀ ਭੋਗਲ ਚੇਲੇ ਵਾਲੇ, ਉਹਨਾਂ ਨੇ ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਲੰਗਰ ਪਾਣੀ ਨਹੀਂ ਛਕਿਆ।